Balbir Singh Chahal patiala ਦੇ ਇੱਕ ਸਰਕਾਰੀ ਬੈਂਕ ਦੇ ਮੈਨੇਜਰ ਹੁੰਦੇ ਆ। ਵਿਆਹ ਹੋ ਚੁੱਕਾ ਹੁੰਦਾ ਇਹਨਾਂ ਦਾ, ਪਰ ਇਹ ਪਹਿਲੀ ਪਤਨੀ ਨੂੰ ਤਲਾਕ ਦੇ ਦਿੰਦੇ ਨੇ ਤੇ ਦੂਜਾ ਵਿਆਹ ਇਹ ਕਰਦੇ ਨੇ 2005 ਚ Harpreet Kaur ਦੇ ਨਾਲ। ਵਿਆਹ ਦੇ ਵਕਤ ਮੈਨੇਜਰ Balbir Singh Chahal ਦੀ ਏਜ ਹੁੰਦੀ ਆ 49, ਯਾਨੀ ਕਿ 49 ਸਾਲ, ਤੇ ਇਹਨਾਂ ਦੀ ਦੂਜੀ ਘਰਵਾਲੀ Harpreet Kaur ਹੁੰਦੀ ਆ ਮਹਿਜ਼ 19 ਸਾਲਾਂ ਦੀ, ਯਾਨੀ 30 ਸਾਲ ਦਾ ਫਰਕ ਹੁੰਦਾ ਇਹਨਾਂ ਦੋਵਾਂ 'ਚ। ਜੇ ਮੈਂ ਇਹ ਕਹਾਂ ਕਿ Balbir Singh Chahal Harpreet Kaur ਦੇ ਪਿਓ ਦੀ ਉਮਰ ਦੇ ਹੁੰਦੇ ਆ, ਤਾਂ ਇਹ ਵੀ ਗਲਤ ਨਹੀਂ ਹੋਏਗਾ। 19 ਸਾਲਾਂ ਦੀ ਉਮਰ ਨੂੰ ਭਰਪੂਰ ਜਵਾਨੀ ਦੀ ਉਮਰ ਕਹਿੰਦੇ ਨੇ ਤੇ 49 ਸਾਲ ਦੀ ਉਮਰ ਢਲਦੇ ਵੱਲ ਨੂੰ ਹੁੰਦੀ ਹੈ। ਵੈਸੇ ਤਾਂ ਸਾਰਿਆਂ ਦੀਆਂ ਲੰਮੀਆਂ ਉਮਰਾਂ ਹੋਣ, ਮੈਂ ਉਹ ਕਹਿ ਰਹੀ ਹਾਂ ਜੋ ਕੁਦਰਤ ਕਹਿੰਦੀ ਆ, ਜੋ ਕੁਦਰਤ ਦਾ ਅਸੂਲ ਆ। ਹੁਣ ਇਹ ਐਡੇ ਵੱਡੇ ਫਰਕ ਵਾਲਾ ਵਿਆਹ ਕਿਸੇ ਲਾਲਚ 'ਚ ਹੋਇਆ ਹੁੰਦਾ, ਮਜਬੂਰੀ 'ਚ ਹੋਇਆ ਹੁੰਦਾ ਜਾਂ ਮਰਜ਼ੀ ਨਾਲ ਹੋਇਆ ਹੁੰਦਾ ਜਾਂ ਕਿਸੇ ਨੇ ਦੱਸ ਪਾਈ ਹੁੰਦੀ ਆ, ਇਸ ਦਾ ਜ਼ਿਕਰ ਕਿਤੇ ਨਹੀਂ ਮਿਲਦਾ। ਰੱਬ ਦੀ ਕਿਰਪਾ ਨਾਲ ਇਹਨਾਂ ਘਰ ਦੋ ਬੱਚੇ ਵੀ ਜਨਮ ਲੈਂਦੇ ਨੇ, ਪਹਿਲੀ ਧੀ ਰਾਣੀ ਤੇ 3 ਸਾਲ ਬਾਅਦ ਦੂਜਾ ਪੁੱਤ। Harpreet Kaur ਬੱਚਿਆਂ ਨੂੰ ਜਨਮ ਦੇਣ ਤੋਂ ਬਾਅਦ ਖੁਦ ਤੇ ਵੀ ਖਾਸਾ ਫੋਕਸ ਕਰਦੀ ਹੈ। ਉਹ ਜਿਮ ਵਗੈਰਾ ਜਾਣਾ ਵੀ ਪਸੰਦ ਕਰਦੀ ਹੁੰਦੀ ਹੈ। ਉਹਨੂੰ ਫਿੱਟ ਰਹਿਣਾ ਚੰਗਾ ਲੱਗਦਾ ਹੁੰਦਾ ਹੈ। ਇਦਾਂ ਹੀ ਚੱਲ ਰਹੀ ਹੁੰਦੀ ਹੈ ਜ਼ਿੰਦਗੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਹੁਣ ਤੁਹਾਨੂੰ ਸਿੱਧਾ ਲੈ ਕੇ ਆਉਣੀ ਆ 19 ਅਕਤੂਬਰ 2023 ਤੇ। ਇਸ ਵੇਲੇ ਤੱਕ Bank Manager Balbir Singh Chahal retire ਹੋ ਚੁੱਕੇ ਹੁੰਦੇ ਨੇ ਤੇ ਇਸ ਵਕਤ ਤੇ ਉਹਨਾਂ ਦੀ ਉਮਰ ਹੁੰਦੀ ਆ 67 ਸਾਲ। ਉਹ ਪਟਿਆਲੇ ਦੇ ਸੰਤ ਨਗਰ 'ਚ ਰਹਿੰਦੇ ਹੁੰਦੇ ਆ। ਇਹ ਰੋਜ਼ ਦੀ ਤਰ੍ਹਾਂ ਅੱਜ ਵੀ ਪਾਸੀ ਰੋਡ ਤੇ ਮਾਰਨਿੰਗ ਵਾਕ ਕਰਨ ਆਏ ਹੁੰਦੇ ਨੇ। ਟਾਈਮ ਹੁੰਦਾ ਸਵੇਰੇ ਕਰੀਬ 5:30 ਵਜੇ ਦਾ। ਇੱਥੋਂ ਇਹਨਾਂ ਦਾ ਘਰ ਹੁੰਦਾ ਮਹਿਜ਼ 10 ਮਿੰਟ ਦੇ ਵਾਕਿੰਗ ਡਿਸਟੈਂਸ ਤੇ। ਇੱਥੇ ਕਾਫੀ ਲੋਕ ਸਵੇਰੇ ਸੈਰ ਕਰਨ ਆਉਂਦੇ ਹੀ ਨੇ। ਉਸ ਸਵੇਰ ਪਰ ਜਦੋਂ ਲੋਕ ਵਾਕ ਕਰ ਰਹੇ ਹੁੰਦੇ ਨੇ, ਉਹਨਾਂ ਨੂੰ ਰੋਡ ਦੀ ਸਾਈਡ ਤੇ ਪਈ ਇੱਕ ਬਾਡੀ ਨਜ਼ਰ ਆਉਂਦੀ ਹੈ, ਉਹ ਵੀ ਖੂਨ ਨਾਲ ਭਿੱਜੀ ਹੋਈ। ਲੋਕਾਂ ਵਿੱਚ ਦਹਿਸ਼ਤ ਜਿਹੀ ਮਚ ਜਾਂਦੀ ਹੈ। ਲੋਕ ਇਕੱਠੇ ਹੁੰਦੇ ਨੇ ਤਾਂ ਉਹਨਾਂ ਚੋਂ ਕੋਈ ਪੁਲਿਸ ਨੂੰ ਫੋਨ ਕਰਦਾ ਹੈ। ਪੁਲਿਸ ਉੱਥੇ ਪਹੁੰਚਦੀ ਹੈ ਫਟਾਫਟ। ਪਹਿਲਾ ਕੰਮ ਹੁੰਦਾ ਹੈ ਲਾਸ਼ ਦੀ ਸ਼ਨਾਖਤ ਦਾ। ਉਸ 'ਚ ਪੁਲਿਸ ਨੂੰ ਦੇਰ ਨਹੀਂ ਲੱਗਦੀ, ਪਤਾ ਲੱਗ ਜਾਂਦਾ ਹੈ ਕਿ ਇਹ Balbir Singh Chahal ਨੇ, ਪਟਿਆਲਾ ਦੇ ਸਰਕਾਰੀ ਬੈਂਕ ਦੇ ਰਿਟਾਇਰਡ ਮੈਨੇਜਰ, ਜੋ ਕਿ ਰੂਟੀਨ 'ਚ ਇੱਥੇ ਵਾਕ ਕਰਨ ਆਉਂਦੇ ਸਨ। ਹੁਣ ਇਸ ਬਾਬਤ ਘਰਦਿਆਂ ਨੂੰ ਇਨਫੋਰਮ ਕੀਤਾ ਜਾਂਦਾ ਹੈ। ਘਰ 'ਚ ਘਰਵਾਲੀ ਹੁੰਦੀ ਆ Harpreet Kaur, 13 ਸਾਲ ਦੀ ਧੀ ਤੇ 10 ਸਾਲ ਦਾ ਪੁੱਤ। ਘਰਦਿਆਂ ਦਾ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ ਕਿ ਹੁਣੇ ਤਾਂ ਗਏ ਸੀ ਵਾਕ ਤੇ ਔਰ ਇੱਕੋ ਦਮ ਕੀ ਹੋ ਗਿਆ। ਪੁਲਿਸ ਨੂੰ ਇਹ ਕੋਈ ਲੁੱਟ ਖਸੁੱਟ ਦਾ ਮਾਮਲਾ ਤਾਂ ਬਿਲਕੁਲ ਨਹੀਂ ਲੱਗਦਾ, ਕਿਉਂਕਿ ਸਵੇਰੇ 5:30 ਵਜੇ ਟਰੈਕ ਸੂਟ ਜਾਂ ਟੀ-ਸ਼ਰਟ ਪਜਾਮੇ 'ਚ ਬੰਦਾ ਘਰੋਂ ਕੋਈ ਕੀਮਤੀ ਚੀਜ਼ ਤਾਂ ਲੈ ਕੇ ਨਿਕਲੇਗਾ ਨਹੀਂ। ਜ਼ਿਆਦਾਤਰ ਲੋਕ ਤਾਂ ਵਾਲਟ ਵੀ ਨਹੀਂ ਚੱਕਦੇ ਸੈਰ ਤੇ ਜਾਣ ਵੇਲੇ ਕਿ ਉਸ ਵੇਲੇ ਪੈਸੇ ਕੀ ਕਰਨੇ ਹੁੰਦੇ। ਬਾਕੀ ਅੱਜਕੱਲ ਫੋਨ ਹੁੰਦਾ ਸਭ ਕੋਲ, ਉਸੇ ਨਾਲ ਸਾਰੇ ਕੰਮ ਸਰ ਜਾਂਦੇ ਨੇ। ਇੱਕ ਰਿਟਾਇਰਡ Bank Manager ਦੀ ਕਿਸੇ ਨਾਲ ਬਿਜ਼ਨਸ ਨੂੰ ਲੈ ਕੇ ਵੀ ਕੀ ਦੁਸ਼ਮਣੀ ਹੋਏਗੀ, ਕੌਣ ਰਾਈਵਲ ਹੋਏਗਾ?
ਕੋਈ ਤਾਂ ਐਂਗਲ ਚਾਹੀਦਾ ਹੁੰਦਾ ਨਾ ਪੁਲਿਸ ਨੂੰ ਆਪਣੀ ਇਨਵੈਸਟੀਗੇਸ਼ਨ ਅੱਗੇ ਤੋਰਨ ਲਈ। ਗਵਾਂਢੀਆਂ ਤੋਂ, ਕਰੀਬੀਆਂ ਤੋਂ, ਰਿਸ਼ਤੇਦਾਰਾਂ ਤੋਂ, ਹਰ ਕਿਤੋਂ ਪੁਲਿਸ ਸਵਾਲ ਕਰਕੇ ਕਲੂ ਲੱਭਣ ਦੀ ਕੋਸ਼ਿਸ਼ ਜੁਟ ਜਾਂਦੀ ਹੈ, ਪਰ ਨਹੀਂ, ਪੁਲਿਸ ਨੂੰ ਕੁਝ ਨਹੀਂ ਮਿਲਦਾ। ਇਹੀ ਪਤਾ ਲੱਗਦਾ ਹੈ ਕਿ ਰਿਟਾਇਰ ਹੋਇਆਂ ਵੀ ਹੁਣ ਕਾਫੀ ਵਕਤ ਹੋ ਚੁੱਕਾ ਸੀ। ਸਵੇਰੇ ਸੈਰ ਤੇ ਜਾਣਾ, ਸ਼ਾਮ ਨੂੰ ਜਾਣਾ, ਬਾਕੀ ਕਿਸੇ ਨਾਲ ਕੋਈ ਬਹੁਤਾ ਮੇਲ ਮਿਲਾਪ ਵੀ ਨਹੀਂ ਰੱਖਿਆ ਹੋਇਆ ਸੀ ਇਹਨਾਂ ਨੇ। ਸੋ ਦੁਸ਼ਮਣੀ ਦੀ ਕੋਈ ਗੱਲ ਹੱਥ ਨਹੀਂ ਲੱਗਦੀ। ਇੰਨੇ ਨੂੰ Balbir Singh Chahal ਦੀ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ ਤੇ ਇਹੀ ਸਾਹਮਣੇ ਆਉਂਦਾ ਹੈ ਕਿ ਇਹਨਾਂ ਨੂੰ ਕਿਸੇ ਤੇਜ਼ ਧਾਰ ਹਥਿਆਰ ਨਾਲ ਮਾਰਿਆ ਗਿਆ। ਜਨਰਲੀ ਪੁਲਿਸ ਨੂੰ ਜਦੋਂ ਬਾਹਰੋਂ ਕੁਝ ਨਹੀਂ ਮਿਲਦਾ ਤਾਂ ਉਹ ਅਕਸਰ ਘਰ 'ਚ ਹੀ ਸੂਹ ਲੈਣ ਦੀ ਕੋਸ਼ਿਸ਼ ਕਰਦੇ ਨੇ। ਇਸ ਕੇਸ 'ਚ ਵੀ ਇਦਾਂ ਹੀ ਹੁੰਦਾ ਹੈ। ਪੁਲਿਸ ਬਾਹਰ ਘੁੰਮ ਆਈ ਹੁੰਦੀ ਆ, ਕੋਈ ਡਾਰਕ ਸਪੌਟ ਟਰੇਸ ਨਹੀਂ ਹੁੰਦਾ। ਸੋ ਹੁਣ ਉਹ ਘਰ ਦੇ ਜੀਆਂ ਕੋਲ ਹੀ ਵਾਪਸ ਆਉਂਦੀ ਹੈ। ਪੁਲਿਸ ਹੁਣ Balbir Singh Chahal ਦੀ ਪਰਸਨਲ ਲਾਈਫ ਨੂੰ ਖੰਗਾਲਦੀ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ Balbir Singh Chahal ਨੇ ਦੋ ਵਿਆਹ ਕੀਤੇ ਹੁੰਦੇ ਨੇ। ਪੁਲਿਸ ਦੋਵੇਂ ਘਰਵਾਲੀਆਂ ਬਾਰੇ ਵੀ ਘੋਖ ਕਰਦੀ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਪਹਿਲੀ ਪਤਨੀ ਡਿਵੋਰਸ ਤੋਂ ਬਾਅਦ ਕੈਨੇਡਾ ਚਲੀ ਜਾਂਦੀ ਹੈ। ਸੋ ਪੁਲਿਸ ਨੂੰ ਲੱਗਦਾ ਹੈ ਕਿ ਪੋਸੀਬਲ ਹੈ ਕਿ ਉਹਨੇ ਗੁੱਸੇ 'ਚ ਆ ਕੇ ਇਹਨੂੰ ਮਰਵਾਤਾ ਹੋਏ, ਕਿਉਂਕਿ ਗੱਲ ਸੁਣਨ 'ਚ ਆ ਵੀ ਆਉਂਦੀ ਹੈ ਕਿ ਬਲਬੀਰ ਸਿੰਘ ਨੇ Harpreet Kaur ਕਰਕੇ ਹੀ ਆਪਣੀ ਪਹਿਲੀ ਪਤਨੀ ਨੂੰ ਛੱਡਿਆ ਸੀ। ਹੁਣ ਇਸ ਗੱਲ 'ਚ ਕਿੰਨੀ ਸੱਚਾਈ ਹੈ, ਇਹ ਨਹੀਂ ਕਹਿ ਸਕਦੀ, ਪਰ ਉਸ ਟਾਈਮ ਤੇ ਇਹ ਗੱਲ ਵੀ ਸਾਹਮਣੇ ਆਈ ਸੀ। ਤੇ ਅਕਸਰ ਅਸੀਂ ਬਥੇਰੀਆਂ ਸਟੋਰੀਜ਼ ਵੇਖਦੇ ਰਹਿੰਦੇ ਹਾਂ ਜਿਸ 'ਚ ਵਿਦੇਸ਼ ਬੈਠੇ ਲੋਕ ਭਾਰਤ 'ਚ ਕਈ ਕੁਝ ਕਰਾ ਦਿੰਦੇ ਨੇ ਤੇ ਭਾਰਤ 'ਚ ਬੈਠੇ ਲੋਕ ਪੈਸੇ ਦੇ ਲਾਲਚ 'ਚ ਉਹਨਾਂ ਦਾ ਸਾਥ ਵੀ ਦੇ ਦਿੰਦੇ ਨੇ। ਪੁਲਿਸ ਕਾਫੀ ਘੋਖ ਕਰਦੀ ਹੈ, ਪਰ ਬਲਬੀਰ ਸਿੰਘ ਦੀ ਪਹਿਲੀ ਘਰਵਾਲੀ ਦਾ ਇਸ ਕਤਲ ਨਾਲ ਕੋਈ ਵੀ ਕਨੈਕਸ਼ਨ ਨਹੀਂ ਲੱਭ ਪਾਉਂਦੀ। ਹੁਣ ਪੁਲਿਸ ਰੁਕ ਤਾਂ ਫੇਰ ਵੀ ਨਹੀਂ ਸਕਦੀ ਸੀ, ਇੱਕ ਤਰ੍ਹਾਂ ਨਾਲ ਇਹ ਵੀ ਹਾਈ ਪ੍ਰੋਫਾਈਲ ਕੇਸ ਹੀ ਸੀ। ਸੋ ਪੁਲਿਸ ਉਸ ਜਗ੍ਹਾ ਦੀ ਸੀਸੀਟੀਵੀ ਦੇਖਦੀ ਹੈ ਜਿੱਥੇ ਇਹ ਕਤਲ ਹੋਇਆ ਹੁੰਦਾ ਹੈ। ਸੈਡਲੀ ਉੱਥੇ ਤਾਂ ਕੋਈ ਸੀਸੀਟੀਵੀ ਹੁੰਦਾ ਹੀ ਨਹੀਂ ਡਾਇਰੈਕਟ, ਹਾਂ ਆਸ-ਪਾਸ ਹੁੰਦੇ ਨੇ। ਪੁਲਿਸ ਜਦੋਂ ਉਹ ਸੀਸੀਟੀਵੀ ਦੇਖ ਰਹੀ ਹੁੰਦੀ ਆ ਤਾਂ ਵੈਸੇ ਤਾਂ ਉਸ 'ਚ ਵੀ ਉਹਨਾਂ ਨੂੰ ਕੁਝ ਖਾਸ ਨਜ਼ਰ ਨਹੀਂ ਆਉਂਦਾ, ਪਰ ਇੱਕ ਬਾਈਕ ਦਿਖਦੀ ਹੈ ਜੋ ਉਹਨਾਂ ਨੂੰ ਥੋੜੀ ਸ਼ੱਕੀ ਲੱਗਦੀ ਹੈ। ਹੁਣ ਇੱਕ ਹੋ ਗਿਆ ਬਾਈਕ ਵਾਲਾ ਕਲੂ। ਪੁਲਿਸ ਤੇਜ਼ ਰਫ਼ਤਾਰ ਦਿਖਾਉਂਦੀ ਹੈ ਤੇ ਹੁਣ Balbir Singh Chahal ਤੇ ਉਹਨਾਂ ਦੀ ਘਰਵਾਲੀ Harpreet Kaur ਦੀਆਂ ਕਾਲ ਡਿਟੇਲਸ ਵੀ ਇੰਨੇ ਨੂੰ ਕਢਵਾ ਲੈਂਦੀ ਹੈ। ਬਲਬੀਰ ਸਿੰਘ ਦੀ ਕਾਲ ਡਿਟੇਲ 'ਚ ਕੁਝ ਵੀ ਸ਼ੱਕੀ ਨਹੀਂ ਨਿਕਲਦਾ, ਸਭ ਨੀਟ ਐਂਡ ਕਲੀਨ ਹੁੰਦਾ ਹੈ। ਪਰ Harpreet Kaur ਦੀ ਕਾਲ ਡਿਟੇਲ 'ਚ ਕੁਝ ਅਜਿਹਾ ਜ਼ਰੂਰ ਹੁੰਦਾ ਹੈ ਜਿਸ ਨੂੰ ਦੇਖ ਕੇ ਪੁਲਿਸ ਨੂੰ ਲੱਗਦਾ ਹੈ ਕਿ ਕੁਝ ਤਾਂ ਗੜਬੜ ਹੈ, ਕਿਉਂਕਿ ਇੱਕੋ ਨੰਬਰ ਤੇ Harpreet Kaur ਦੀਆਂ ਕਈ ਕਾਲਸ ਤੇ ਲੰਮੀਆਂ-ਲੰਮੀਆਂ ਕਾਲਸ ਹੋਈਆਂ ਹੁੰਦੀਆਂ ਨੇ।
ਤੇ ਜਿਸ ਸਮੇਂ ਹਰਪ੍ਰੀਤ ਦੇ ਘਰ ਵਾਲੇ ਦਾ ਕਤਲ ਹੋਇਆ ਹੁੰਦਾ ਹੈ, ਉਸ ਵਕਤ ਵੀ ਉਹ ਉਸੇ ਨੰਬਰ ਤੇ ਹੀ ਗੱਲ ਕਰ ਰਹੀ ਹੁੰਦੀ ਹੈ। ਸਵੇਰੇ 5:30 ਵਜੇ ਕਿਸੇ ਨਾਲ ਇੰਨੀ ਗੱਲ, ਤੇ ਉਹ ਵੀ ਕਤਲ ਵਾਲੇ ਟਾਈਮ ਤੇ। ਪੁਲਿਸ ਇਸ ਗੱਲ ਨੂੰ ਇਗਨੋਰ ਤਾਂ ਬਿਲਕੁਲ ਨਹੀਂ ਕਰਦੀ। ਪੁਲਿਸ ਪਤਾ ਲਾਉਂਦੀ ਹੈ ਉਸ ਨੰਬਰ ਬਾਰੇ। ਇਹ ਨੰਬਰ ਹੁੰਦਾ ਹੈ ਕਿਸੇ ਗੁਰਤੇਜ ਸਿੰਘ ਦਾ। ਹੁਣ ਪੁਲਿਸ ਗੁਰਤੇਜ ਸਿੰਘ ਦੀ ਲੋਕੇਸ਼ਨ ਟਰੇਸ ਕਰਕੇ ਉਸ ਨੂੰ ਫੜ ਕੇ ਲੈ ਕੇ ਆਉਂਦੀ ਹੈ। ਪੁਲਿਸ ਇਸ ਦੀ 19 ਅਕਤੂਬਰ ਸਵੇਰੇ 5:30 ਦੀ ਲੋਕੇਸ਼ਨ ਵੀ ਕਢਾਉਂਦੀ ਹੈ, ਜਿਸ ਵਕਤ ਇਹ ਕਤਲ ਹੋਇਆ ਹੁੰਦਾ ਹੈ। ਸੋ ਇਸ ਦੀ ਲੋਕੇਸ਼ਨ ਉਸੇ ਘਟਨਾ ਵਾਲੀ ਥਾਂ ਦੀ ਹੀ ਨਿਕਲਦੀ ਹੈ। ਸੋ ਹੁਣ ਪੁਲਿਸ ਕੋਲ ਸਖਤੀ ਨਾਲ ਪੁੱਛਗਿੱਛ ਕਰਨ ਦਾ ਸੋਲਿਡ ਰੀਜ਼ਨ ਵੀ ਹੁੰਦਾ ਹੈ। ਇਸ ਸਖਤੀ ਤੋਂ ਬਾਅਦ ਗੁਰਤੇਜ ਸਿੰਘ ਦੀ ਜ਼ੁਬਾਨ ਖੁੱਲਦੀ ਹੈ ਤੇ ਉਹ ਜਦੋਂ ਸਭ ਦੱਸਦਾ ਹੈ ਤਾਂ ਪੁਲਿਸ ਵੱਲੋਂ ਮ੍ਰਿਤਕ Balbir Singh Chahal ਦੀ ਘਰਵਾਲੀ Harpreet Kaur ਤੇ ਦੋ ਹੋਰ ਲੋਕਾਂ ਅਰਸ਼ਦੀਪ ਸਿੰਘ ਤੇ ਅਜੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹੁਣ ਇਹ ਚਾਰ ਲੋਕ ਪੁਲਿਸ ਦੀ ਗ੍ਰਿਫਤ 'ਚ ਹੁੰਦੇ ਨੇ। ਹਰਪ੍ਰੀਤ ਕੋਲੋਂ ਵੀ ਸਖਤੀ ਨਾਲ ਹੀ ਸਭ ਪੁੱਛਿਆ ਜਾਂਦਾ ਹੈ। ਫਿਰ ਉਹ ਦੱਸਦੀ ਹੈ ਕਿ ਵਿਆਹ ਵੇਲੇ ਮੈਂ 19 ਸਾਲ ਦੀ ਸੀ ਤੇ ਉਹ 49। ਬੱਚੇ ਹੋਏ, ਫਿਰ ਮੈਂ ਜਿਮ ਜੁਆਇਨ ਕੀਤਾ ਉਸ ਤੋਂ ਬਾਅਦ, ਤੇ ਜਿਮ 'ਚ ਹੀ ਮੇਰੀ ਮੁਲਾਕਾਤ ਹੁੰਦੀ ਆ ਗੁਰਤੇਜ ਸਿੰਘ ਨਾਲ। ਬੇਸਿਕਲੀ ਗੱਲ ਉਹੀ ਹੁੰਦੀ ਹੈ, ਇਹ ਉਮਰ ਦਾ ਫਰਕ Harpreet Kaur ਨੇ ਕਾਫੀ ਸਾਲ ਬਰਦਾਸ਼ਤ ਕਰ ਲਿਆ ਹੁੰਦਾ ਹੈ। ਤੇ ਅਜੇ ਵੀ ਜਦੋਂ Balbir Singh Chahal ਦੀ ਮੌਤ ਹੁੰਦੀ ਆ, ਉਹ 67 ਦੇ ਹੋ ਚੁੱਕੇ ਹੁੰਦੇ ਨੇ ਤੇ ਇਹ 37 ਦੀ ਹੀ ਹੁੰਦੀ ਆ। ਸੋ ਇਹਦੀ ਉਮਰ ਅਜੇ ਵੀ ਬਾਹਲੀ ਨਹੀਂ ਹੁੰਦੀ। ਸੋ ਹੁਣ ਉਹਨੂੰ ਜੋ ਸੈਟੀਸਫੈਕਸ਼ਨ ਤੇ ਰਿਸ਼ਤੇ 'ਚ ਜੋ ਐਨਰਜੀ, ਭਾਵੇਂ ਉਹ ਇਮੋਸ਼ਨਲ ਹੋਵੇ ਜਾਂ ਫਿਜ਼ੀਕਲ, ਚਾਹੀਦੀ ਹੁੰਦੀ ਆ, ਉਹ ਸ਼ਾਇਦ ਬਲਬੀਰ ਸਿੰਘ ਉਮਰ ਖੁਣੋਂ ਦੇਣ 'ਚ ਉਸ ਨੂੰ ਨਾਕਾਫੀ ਲੱਗਦੇ ਨੇ। ਉਹ ਦੇਖਣਾ ਚਾਹੁੰਦੀ ਹੁੰਦੀ ਆ ਕਿ ਕਿਸੇ ਹਮ ਉਮਰ ਨਾਲ ਰਿਸ਼ਤਾ ਕਾਇਮ ਕਰਕੇ ਕਿੱਦਾਂ ਦਾ ਲੱਗਦਾ ਹੈ। ਗੁਰਤੇਜ ਸਿੰਘ ਨੂੰ ਵੀ Harpreet Kaur ਲਈ ਅਟਰੈਕਸ਼ਨ ਹੁੰਦੀ ਹੈ। ਸੋ ਜ਼ਿਆਦਾ ਵਕਤ ਨਹੀਂ ਲੱਗਦਾ ਇਹਨਾਂ ਨੂੰ ਹਰ ਮਰਿਆਦਾ ਪਾਰ ਕਰਨ 'ਚ, ਤੇ ਗੁਰਤੇਜ ਸਿੰਘ ਨੂੰ ਮਿਲਣ ਦੇ ਬਾਅਦ ਹਰਪ੍ਰੀਤ ਆਪਣੇ ਬਜ਼ੁਰਗ ਘਰ ਵਾਲੇ ਨਾਲ ਆਪਣੀ ਰਹਿੰਦੀ ਜ਼ਿੰਦਗੀ ਨਹੀਂ ਗੁਜ਼ਾਰਨਾ ਚਾਹੁੰਦੀ ਹੁੰਦੀ। ਹਾਲਾਂਕਿ ਇਹਨਾਂ ਦੇ ਘਰ 'ਚ ਕੋਈ ਕਮੀ ਨਹੀਂ ਹੁੰਦੀ, ਨਾ ਹੀ ਮ੍ਰਿਤਕ ਬਲਬੀਰ ਸਿੰਘ ਨੇ Harpreet Kaur ਨੂੰ ਆਪਣੇ ਵੱਲੋਂ ਕਿਸੇ ਚੀਜ਼ ਤੋਂ ਥੋੜ ਕੇ ਰੱਖਿਆ ਹੁੰਦਾ ਹੈ। ਉਮਰ ਦੇ ਫਰਕ ਦੇ ਇਲਾਵਾ ਬਾਕੀ ਸਭ ਠੀਕ ਹੁੰਦਾ ਹੈ। ਪਰ ਹੁਣ ਜੋ ਗੁਰਤੇਜ ਨੂੰ ਇਹ ਕੁਝ ਵਕਤ ਤੋਂ ਜਾਣਨਾ ਸ਼ੁਰੂ ਕਰਦੀ ਹੈ ਤੇ ਉਸ ਨਾਲ ਨਾਜਾਇਜ਼ ਸੰਬੰਧ ਕਾਇਮ ਕਰਦੀ ਹੈ, ਇਹ ਗੱਲ ਲੁਕੀ ਨਹੀਂ ਰਹਿੰਦੀ, ਦੂਰ ਤੱਕ ਜਾਂਦੀ ਹੈ ਤੇ ਗੱਲ ਤੁਰਦੀ ਤੁਰਦੀ ਇਸ ਦੇ ਘਰ ਵਾਲੇ ਬਲਬੀਰ ਸਿੰਘ ਤੱਕ ਵੀ ਪਹੁੰਚ ਜਾਂਦੀ ਹੈ। ਹੁਣ ਉਹ ਇਹ ਗੱਲ ਕਿਵੇਂ ਬਰਦਾਸ਼ਤ ਕਰਦਾ ਕਿ ਉਸ ਦੀ ਘਰਵਾਲੀ ਕਿਸੇ ਹੋਰ ਨਾਲ ਹੈ, ਤੇ ਉਹ ਸਿਰਫ ਘਰਵਾਲੀ ਨਹੀਂ ਨਾ, ਉਸ ਦੇ ਬੱਚਿਆਂ ਦੀ ਮਾਂ ਵੀ ਹੁੰਦੀ ਹੈ। ਉਹਨਾਂ ਤੇ ਕੀ ਅਸਰ ਪਊ? ਸੋ ਇਸ ਨੂੰ ਲੈ ਕੇ ਇਹਨਾਂ 'ਚ ਲੜਾਈ ਝਗੜੇ ਰੋਜ਼ ਦੇ ਹੋ ਜਾਂਦੇ ਨੇ। Harpreet Kaur ਵਾਸਤੇ ਹੁਣ ਗੁਰਤੇਜ ਸਿੰਘ ਨੂੰ ਮਿਲਣਾ ਔਖਾ ਹੋ ਜਾਂਦਾ ਹੈ। ਉਹਨੂੰ ਇਹ ਝਗੜੇ, ਇਹ ਪਾਬੰਦੀਆਂ ਨਹੀਂ ਚਾਹੀਦੀਆਂ ਹੁੰਦੀਆਂ। ਹੁਣ ਉਹਨੂੰ ਇੱਕ ਹਮ ਉਮਰ ਹਮ ਸਫਰ ਚਾਹੀਦਾ ਹੁੰਦਾ ਹੈ। ਸੋ ਉਸ ਨੂੰ ਲੱਗਦਾ ਹੈ ਕਿ ਇਹ ਬਲਬੀਰ ਹੁਣ ਰਾਹ ਦਾ ਪੱਥਰ ਹੈ ਜਿਸ ਨੂੰ ਹਟਾਉਣਾ ਜ਼ਰੂਰੀ ਹੈ, ਵਰਨਾ ਮੈਨੂੰ ਖਾਸੀ ਉਮਰ ਇਸ ਬਜ਼ੁਰਗ ਨਾਲ ਰਹਿਣਾ ਪਏਗਾ। ਹੁਣ ਇਹ ਪੂਰਾ ਜਿਹੜਾ ਆਪਣਾ ਇਹ ਥਾਟ ਹੈ ਨਾ, ਉਹ ਆਪਣੇ ਪ੍ਰੇਮੀ ਗੁਰਤੇਜ ਸਿੰਘ ਨਾਲ ਸ਼ੇਅਰ ਕਰਦੀ ਹੈ। ਉਹ ਉਹਨੂੰ ਇਦਾਂ ਕਨਵਿੰਸ ਕਰਦੀ ਹੈ ਕਿ ਦੇਖ, ਜੇ ਅਸੀਂ ਇਸ ਨੂੰ ਖਤਮ ਕਰ ਦਈਏ ਤਾਂ ਅਸੀਂ ਤਾਂ ਇੱਕ ਹੋਵਾਂਗੇ ਹੀ, ਇਸ ਦੀ ਪ੍ਰਾਪਰਟੀ ਵੀ ਸਾਡੀ ਹੋਏਗੀ, ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣੀ ਇਸ ਦੇ ਜਾਣ ਤੋਂ ਬਾਅਦ ਵੀ। ਵੈਸੇ ਜਾਣਕਾਰੀ ਇਹ ਵੀ ਮਿਲਦੀ ਹੈ ਕਿ ਗੁਰਤੇਜ ਸਿੰਘ ਵੀ ਵਿਆਹਿਆ ਹੋਇਆ ਹੁੰਦਾ ਹੈ, ਪਰ ਉਹਨੂੰ ਲੱਗਦਾ ਹੈ ਸ਼ਾਇਦ ਕਿ ਇੱਥੇ ਹੁਣ ਪ੍ਰਾਪਰਟੀ ਵੀ ਹੈ, ਪੈਸਾ ਵੀ ਹੈ, ਤਾਂ ਇਸ ਪਾਸੇ ਵੱਲ ਨੂੰ ਹੋ ਜਾਂਦਾ ਹੈ। ਉਹ Harpreet Kaur ਦੀ ਗੱਲ ਤੋਂ ਕਨਵਿੰਸ ਹੋ ਜਾਂਦਾ ਹੈ। ਹੁਣ ਨੈਕਸਟ ਟਾਸਕ ਇਹ ਹੁੰਦਾ ਹੈ ਕਿ ਇਸ ਪੂਰੀ ਵਾਰਦਾਤ ਨੂੰ ਅੰਜਾਮ ਕਿੱਦਾਂ ਦੇਣਾ ਕਿ ਫੜੇ ਵੀ ਨਾ ਜਾਈਏ। ਸੋ Harpreet Kaur Gurtej ਨੂੰ ਪੈਸੇ ਦਿੰਦੀ ਹੈ। ਉਹ ਆਪਣੇ ਨਾਲ ਦੋ ਲੋਕ ਰਲਾ ਲੈਂਦਾ ਹੈ, ਅਰਸ਼ਦੀਪ ਸਿੰਘ ਤੇ ਅਜੇ। Harpreet Kaur Gurtej ਨੂੰ ਦੱਸਦੀ ਹੈ ਕਿ ਸਵੇਰੇ ਉਹ ਇਸ ਵਕਤ ਤੇ ਰੋਜ਼ ਮਾਰਨਿੰਗ ਵਾਕ ਤੇ ਜਾਂਦਾ ਹੈ, ਸੋ ਇਹ ਸਹੀ ਮੌਕਾ ਹੋ ਸਕਦਾ ਹੈ ਉਹਨੂੰ ਟਿਕਾਣੇ ਲਾਉਣ ਦਾ। ਜਦੋਂ 19 ਅਕਤੂਬਰ ਦੀ ਸਵੇਰ Balbir Singh Chahal ਘਰੋਂ ਨਿਕਲਦਾ ਹੈ, ਹਰਪ੍ਰੀਤ ਆਪਣੇ ਪ੍ਰੇਮੀ ਗੁਰਤੇਜ ਸਿੰਘ ਨੂੰ ਫੋਨ ਲਾ ਕੇ ਦੱਸ ਦਿੰਦੀ ਹੈ ਕਿ ਉਹ ਨਿਕਲ ਗਿਆ ਘਰੋਂ। ਕੈਮਰਾਜ਼ ਕਿੱਥੇ-ਕਿੱਥੇ ਨਹੀਂ ਨੇ, ਇਸ ਦੀ ਰੈਕੀ ਪਹਿਲਾਂ ਹੀ ਗੁਰਤੇਜ ਤੇ ਉਸਦੇ ਯਾਰਾਂ ਨੇ ਕਰ ਲਈ ਹੁੰਦੀ ਹੈ, ਕਿਉਂਕਿ 19 ਅਕਤੂਬਰ ਦੀ ਇਸ ਸਵੇਰ ਤੋਂ ਪਹਿਲਾਂ ਇਹਨਾਂ ਨੇ ਪ੍ਰੋਪਰ ਵਾਰਦਾਤ ਵਾਲੀ ਥਾਂ ਤੇ ਕਈ ਚੱਕਰ ਲਗਾ ਕੇ ਸਭ ਵੇਖਿਆ ਹੁੰਦਾ ਹੈ। ਫੁੱਲ ਪ੍ਰੂਫ ਪਲਾਨਿੰਗ ਕੀਤੀ ਹੁੰਦੀ ਹੈ ਕਿ ਕਿਸ ਖਾਸ ਜਗ੍ਹਾ ਤੇ ਇਹ ਕਾਰਾ ਕਰਨਾ ਹੈ ਤੇ ਬਾਕੀ ਸਭ। ਹੁਣ ਇਸ ਦਿਨ ਦੀ ਸਵੇਰ Balbir Singh Chahal ਘਰੋਂ ਨਿਕਲਦਾ ਹੈ। ਉਹਨੂੰ ਕੀ ਪਤਾ ਸੀ ਕਿ ਇਹ ਉਸ ਦੀ ਆਖਰੀ ਵਾਕ ਹੋਏਗੀ। ਉਹ ਜਦੋਂ ਉਸ ਸਪੌਟ ਤੇ ਪਹੁੰਚਦਾ ਹੈ ਜਿੱਥੇ ਕੈਮਰਾ ਨਹੀਂ ਕੋਈ, ਇਹ ਬਾਈਕ ਤੇ ਆ ਕੇ ਇਸ ਤੇ ਚਾਕੂ ਨਾਲ ਵਾਰ ਕਰ ਦਿੰਦੇ ਨੇ ਤੇ ਉਹ ਉੱਥੇ ਹੀ ਖਤਮ ਹੋ ਜਾਂਦਾ ਹੈ ਤੇ ਆਪ ਇਹ ਫਟਾਫਟ ਭੱਜ ਜਾਂਦੇ ਨੇ। ਇਹਨਾਂ ਦੀ ਨਿਸ਼ਾਨਦੇਹੀ ਤੇ ਹੀ ਬਾਈਕ ਤੇ ਚਾਕੂ ਦੋਵਾਂ ਦੀ ਬਰਾਮਦਗੀ ਹੋ ਜਾਂਦੀ ਹੈ। ਫਿਰ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ, ਉੱਥੇ ਇਹਨਾਂ ਨੂੰ ਜੇਲ੍ਹ 'ਚ ਬੰਦ ਕਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਦੇ ਪਬਲਿਕ ਰਿਕਾਰਡਸ ਮੈਨੂੰ ਨਹੀਂ ਮਿਲਦੇ, ਸ਼ਾਇਦ ਇਹ ਕੇਸ ਅਜੇ ਔਨਗੋਇੰਗ ਹੋ ਸਕਦਾ ਹੈ। ਜੋ ਲੋਕ ਰੈਗੂਲਰ ਆਪਣਾ ਇਹ ਚੈਨਲ ਵੇਖਦੇ ਨੇ, ਮੈਂ ਪਿੱਛੇ ਵੀ ਇੱਕ story ਕੀਤੀ ਸੀ ਜਿਸ 'ਚ ਮਾਪੇ ਇੱਕ ਬਜ਼ੁਰਗ NRI ਨਾਲ ਆਪਣੀ ਟੀਨੇਜ ਕੁੜੀ ਦਾ ਵਿਆਹ ਕਰ ਦਿੰਦੇ ਨੇ। ਉੱਥੇ ਵੀ ਕਹਾਣੀ ਕਤਲ ਤੇ ਹੀ ਮੁੱਕੀ ਸੀ। ਕਿਸੇ ਨੇ ਕਿਸ ਨਾਲ ਵਿਆਹ ਕਰਾਉਣਾ, ਇਹ ਉਹਨਾਂ ਦਾ ਨਿੱਜੀ ਮਾਮਲਾ ਹੈ। ਜੇ ਸੰਵਿਧਾਨ ਇਜਾਜ਼ਤ ਦਿੰਦਾ ਹੈ ਤਾਂ ਅਸੀਂ ਕੌਣ ਆ ਬੋਲਣ ਵਾਲੇ? ਪਰ ਜੇ ਮੈਂ ਸੋਸ਼ਲ ਫਾਈਬਰ ਦੀ ਗੱਲ ਕਰਾਂ ਤਾਂ ਜ਼ਿਆਦਾਤਰ ਇਦਾਂ ਦੇ ਰਿਸ਼ਤੇ ਟਿਕੇ ਨਹੀਂ ਰਹਿੰਦੇ। ਮਾਨਸਿਕ ਤੇ ਸਰੀਰਕ ਦੋਵੇਂ ਲੋੜਾਂ ਨੂੰ ਤਰਜੀਹ ਜੇ ਮਨੁੱਖ ਦਿੰਦਾ ਹੈ ਤਾਂ ਇਹ ਸੁਭਾਵਿਕ ਹੈ ਤੇ ਇਹ ਫਰਕ ਇਹਨਾਂ ਲੋੜਾਂ ਨੂੰ ਇੱਕ ਹੱਦ ਤੱਕ ਹੀ ਪੂਰਾ ਕਰ ਸਕਦਾ ਹੈ। ਕਿਸੇ ਨੂੰ ਜਾਨੋਂ ਮਾਰ ਦੇਣਾ ਤਾਂ ਅਪਰਾਧ ਹੈ ਹੀ, ਪਰ ਕਿਸੇ ਨਿੱਕੀ ਜਿਹੀ ਉਮਰ ਦੀ ਕੁੜੀ ਨਾਲ ਵਿਆਹ ਕਰਾਉਣਾ, ਇਹਨੂੰ ਕਿੰਨੇ ਲੋਕ ਸਹੀ ਮੰਨਦੇ ਹੋਣਗੇ? ਕਾਰਨ ਕੋਈ ਵੀ ਹੋਵੇ, ਗਰੀਬੀ, ਲਾਲਚ, ਬਾਹਰ ਜਾਣ ਦਾ ਚਸਕਾ, ਸੈਟਲਮੈਂਟ ਜਾਂ ਕੁਝ ਵੀ, ਪਰ ਇਹ ਰਿਸ਼ਤੇ ਅੱਧ ਵਿਚਕਾਰ ਹੀ ਅਕਸਰ ਦਮ ਤੋੜ ਦਿੰਦੇ ਨੇ, ਅਕਸਰ। ਹਾਂ, ਕਈ ਵਿਆਹ ਚੱਲ ਵੀ ਜਾਂਦੇ ਹੋਣਗੇ, ਨੋ ਡਾਊਟ, ਪਰ ਬਹੁਤੇ ਕੇਸਿਸ 'ਚ ਇਦਾਂ ਨਹੀਂ ਹੁੰਦਾ। ਬਾਕੀ ਆਪੋ ਆਪਣੀ ਸਮਝ ਆ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।